ਵਾਹਿਰੂ ਜੀ ਦਾ ਖਾਲਸਾ ਸ੍ਰੀ ਵਾਹਿਰੂ ਜੀ ਕੀ ਫਤਿਹ ਖੜੇ ਆ ਸਿੱਧੂ ਹਸਪਤਲ ਰੋਡ ਦੇ ਉੱਪਰ ਜਿੱਥੇ ਕਿ ਤੁਸੀਂ ਨਗਰ ਕੌਂਸਲ ਦੀ ਨਲਾਇਕੀ ਦੀ ਆਧਾਰਨ ਦੇਖ ਸਕਦੇ ਹੋ ਇਹ ਰੋਡ 4-5 ਮਹੀਨੇ ਪਹਿਲਾਂ ਪੁੱਟ ਦਿੱਤਾ ਗਿਆ ਸੀ ਜੋ ਅੜੈਚਾ ਰੋਡ ਦੇ ਉੱਪਰ ਇੱਕ ਸੀਵਰੇਜ ਟ੍ਰੀਟਮੈਂਟ ਪਲਾਂਟ ਬਣਿਆ ਹੋਇਆ ਉੱਥੋਂ ਪੈਪਾ ਪਾਈਆਂ ਗਈਆਂ ਸੀ ਤੇ 2 ਕਰੋੜ 28 ਲੱਖ ਰੁਪਏ ਦੀ ਲਾਗਤ ਨਾਲ ਇਹ ਪਾਈਪਾਂ ਪਾਈਆਂ ਗਈਆਂ ਸੀ ਤੇ ਡਰੇਨ ਵਿੱਚ ਪਾਈਆਂ ਗਈਆਂ ਸੀ ਉਸ ਤੋਂ ਬਾਅਦ ਇਹ ਰੋਡ ਪੁੱਟ ਦਿੱਤਾ ਗਿਆ ਰੋਡ ਦੀ ਖਸਤਾ ਹਾਲਤ ਹੋ ਗਈ ਬਹੁਤ ਲੋਕ ਇਸ ਰੋਡ ਤੇ ਗਿਰ ਕੇ ਸੱਟਾਂ ਖਾ ਚੁੱਕੇ ਨੇ ਲੱਤਾਂ ਤੋੜਾ ਚੁੱਕੇ ਨੇ ਹੁਣ ਇਸ ਰੋਡ ਨੂੰ ਬਣਾਇਆ ਜਾ ਰਿਹਾ ਹੈ ਇਸ ਉੱਪਰ ਇੰਟਰਲੌਕ ਟੈਲਾਂ ਲਗਾਈਆਂ ਜਾ ਰਹੀਆਂ ਨੇ ਪਿੱਛੇ ਅਸੀਂ ਦੇਖ ਕੇ ਆਇਆ ਤੇ ਉਹ ਟੈਲਾਂ ਲਗਾ ਰਹੇ ਨੇ ਪਰੰਤੂ ਉਸ ਟੈਲਾਂ ਲਗਾਉਣ ਤੋਂ ਬਾਅਦ ਉਸ ਵਿੱਚ ਕਿਸੇ ਵੀ ਤਰ੍ਹਾਂ ਜੋ ਪਾਣੀ ਉੱਪਰ ਖੜਨਾ ਬਰਸਾਤਾਂ ਤੋਂ ਬਾਅਦ ਪਾਣੀ ਖੜਨਾ ਉਸ ਦੀ ਨਿਕਾਸੀ ਦਾ ਕੋਈ ਵੀ ਪ੍ਰਬੰਧ ਨਹੀਂ ਰੱਖਿਆ ਗਿਆ ਜਿੱਥੇ ਅਸੀਂ ਖੜੇ ਹਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਇਹ ਦਿਖਾਇਆ ਜਾਵੇ ਇਸ ਰੋਡ ਉੱਪਰ ਮੀਂਹ ਪੈਣ ਤੋਂ ਬਾਅਦ 2-2 ਫੁੱਟ 2.5-2.5 ਫੁੱਟ ਪਾਣੀ ਇਸ ਰੋਡ ਉੱਪਰ ਖੜ ਜਾਂਦਾ ਜਿਸ ਕਰਕੇ ਇਹ ਰੋਡ ਪਹਿਲਾਂ ਵੀ ਟੁੱਟ ਚੁੱਕਿਆ ਸੀ ਤੇ ਇਸ ਤੋਂ ਬਾਅਦ ਇਸ ਦੀ ਕਸਤਾ ਹਾਲਤ ਇੰਨੀ ਜ਼ਿਆਦਾ ਹੋ ਜਾਂਦੀ ਸੀ ਇਸ ਉੱਪਰ ਲੰਘਣਾ ਮਹਾਲ ਹੋ ਜਾਂਦਾ ਸੀ ਸਾਡੇ ਦੁਕਾਨਦਾਰ ਵੀਰਾਂ ਦਾ ਕੰਮ ਬਿਲਕੁਲ ਟੱਪ ਹੋ ਜਾਂਦਾ ਸੀ ਤੇ ਹੁਣ ਇਹ ਰੋਡ ਬਣਾਇਆ ਜਾ ਰਿਹਾ ਪਿੱਛੇ ਅਸੀਂ ਦੇਖਿਆ ਕਿ ਉਹ ਰੋਡ ਇੰਟਰਲੌਕ ਟਿਲਾਂ ਲਗਾਈਆਂ ਜਾ ਰਹੀਆਂ ਨੇ ਪਰੰਤੂ ਉਸ ਵਿੱਚ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਨਿਕਾਸੀ ਦਾ ਪ੍ਰਬੰਧ ਕਿਉਂ ਨਹੀਂ ਕਿਉਂਕਿ ਦੂਸਰੇ ਪਾਸੇ ਮੈਂ ਦਿਖਾਉਂਗਾ ਉਹ ਦੁਕਾਨਾਂ ਨੇ ਦੁਕਾਨਾਂ ਦੇ ਅੱਗੇ ਇੱਕ 7 8 ਫੁੱਟ ਇੱਕ ਨਾਲਾ ਬਣਾਇਆ ਗਿਆ ਜੋ ਇਸ ਇਲਾਕੇ ਦੇ ਜਿਹੜੇ ਮਹੱਲੇ ਨੇ ਉਹ ਮਹੱਲਿਆਂ ਦਾ ਪਾਣੀ ਜੋ ਬਰਸਾਤੀ ਪਾਣੀ ਆ ਉਹ ਪਾਣੀ ਖਿੱਚਦਾ ਇਸ ਨਾਲੇ ਵਿੱਚ ਪਾਣੀ ਆਉਂਦਾ ਸੀ ਇਸ ਰੋਡ ਦਾ ਪਾਣੀ ਉਸ ਵਿੱਚ ਜਾਂਦਾ ਸੀ ਜਿਸ ਕਰਕੇ ਇੱਥੇ ਪਾਣੀ ਨਹੀਂ ਖੜਦਾ ਸੀ ਪਰੰਤੂ ਕੁਝ ਸਾਲਾਂ ਤੋਂ ਨਗਰ ਕੌਂਸਲ ਨੇ ਇਸ ਨਾਲੇ ਦੀ ਸਫਾਈ ਕਰਾਉਣੀ ਬੰਦ ਕਰ ਦਿੱਤੀ ਤੇ ਅੱਗੇ ਜਾ ਕੇ ਜਿਸ ਤਰ੍ਹਾਂ ਤੁਹਾਨੂੰ ਕੱਲ ਵੀ ਦਿਖਾਇਆ ਹੁਣ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਇਸ ਨਾਲੇ ਨੂੰ ਬਿਲਕੁਲ ਬੰਦ ਕਰ ਦਿੱਤਾ ਗਿਆ ਇੱਟਾਂ ਲਗਾ ਦਿੱਤੀਆਂ ਗਈਆਂ ਵਿੱਚ ਸਿਰਫ 3 ਇੰਚੀ ਪਾਈਪਾਂ ਲਗਾਈਆਂ ਗਈਆਂ ਨੇ ਇੱਕ 7 ਫੁੱਟ ਦੇ ਨਾਲੇ ਵਿੱਚ 3 ਇੰਚੀ ਪਾਈਪ ਕਿੰਨਾ ਪਾਣੀ ਖਿੱਚੇਗੀ ਉਸ ਤੋਂ ਇਲਾਵਾ ਅੱਗੇ ਕੁਝ ਦੁਕਾਨਾਂ ਨੇ ਵੱਡੀਆਂ-ਵੱਡੀਆਂ ਦੁਕਾਨਾਂ ਨੇ ਉਹ ਦੁਕਾਨਾਂ ਦੇ ਐਡੇ-ਐਡੇ ਥੜੇ ਮੜਾਏ ਹੋਏ ਨੇ ਥੱਲੇ ਉਹਨਾਂ ਨੇ ਪਾਣੀ ਬੰਦ ਕਰਤਾ ਬਿਲਕੁਲ ਇੱਟਾਂ ਲਾ ਕੇ ਬਿਲਕੁਲ ਇੰਨੀ ਗਾਰਜਮਾ ਹੋ ਚੁੱਕੀ ਹੈ ਜਿਸ ਕਰਕੇ ਉੱਥੋਂ ਪਾਣੀ ਦੀ ਇੱਕ ਬੂੰਦ ਵੀ ਨਹੀਂ ਲੰਘ ਸਕਦੀ ਇਸ ਦਾ ਜੋ ਖਮਿਆਜਾ ਜੋ ਇਸ ਨਾਲ ਲੱਗਦੇ ਮਹੱਲੇ ਦੇ ਲੋਕ ਨੇ ਉਹਨਾਂ ਦੇ ਬੱਚੇ ਨੇ ਉਹਨਾਂ ਦੇ ਜੋ ਪਰਿਵਾਰ ਨੇ ਬਜ਼ੁਰਗ ਨੇ ਉਹ ਪ੍ਰੁਕਤ ਰਹੇ ਨੇ ਕਿਉਂਕਿ ਮੀਂਹ ਪੈਣ ਤੋਂ ਬਾਅਦ ਜੋ ਬਰਸਾਤਾਂ ਦਾ ਪਾਣੀ ਆ ਜਾਂ ਸੀਵਰੇ ਦਾ ਪਾਣੀ ਆ ਉੱਤੇ ਗਿੱਟੇ ਗਿੱਟੇ ਫੋਟਰ ਫੋਟਰ ਡੇਟਰ ਫੋਟਰ ਪਾਣੀ ਖੜ ਜਾਂਦਾ ਜਿਸ ਕਰਕੇ ਬੱਚਿਆਂ ਨੂੰ ਸਕੂਲੀ ਬੱਚਿਆਂ ਨੂੰ ਲੰਘਣ ਵਿੱਚ ਬਹੁਤ ਭਾਰੀ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਉਹ ਬੂਟ ਗਿੱਲੇ ਕਰਕੇ ਸਕੂਲਾਂ ਦਾ ਪਹੁੰਚਦੇ ਨੇ ਛੋਟੇ-ਛੋਟੇ ਫੁੱਲਾਂ ਵਰਗੇ ਬੱਚੇ ਇਸ ਦਾ ਖਿਮਾਜਾ ਭੁਗਤ ਰਹੇ ਨੇ ਨਗਰ ਕੌਂਸਲ ਦੀ ਜੋ ਪਲਾਨਿੰਗ ਆ ਬਹੁਤ ਹੀ ਪੂਰ ਕਹੀ ਜਾ ਸਕਦੀ ਹੈ ਵਿਉਂਤਬੰਦੀ ਬਹੁਤ ਮਾੜੀ ਕਹੀ ਜਾ ਸਕਦੀ ਹੈ ਪੈਲਾ ਲਗਾ ਦਿੱਤੀਆਂ ਜਾਣਗੀਆਂ ਬਾਵਾ ਖੱਟੀ ਜਾਵੇਗੀ ਇਹਦਾ ਉਦਘਾਟਨ ਕਰ ਦਿੱਤਾ ਜਾਵੇਗਾ ਪ੍ਰੰਤੂ ਜੋ ਇਸ ਵਿੱਚ ਨਿਕਾਸੀ ਹੈ ਉਸ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਲੋਕ ਜੋ ਆਪਣੇ ਆਪ ਨੂੰ ਕਹਿੰਦੇ ਆ ਵੀ ਅਸੀਂ ਸਸਾਨਕ ਸਰਕਾਰਾਂ ਦੇ ਨਮਾਇंदे ਆ ਅਸੀਂ ਪੜ੍ਹੇ ਲਿਖੇ ਇੰਜੀਨੀਅਰ ਆ ਉਹ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਕੁ ਪੜ੍ਹੇ ਲਿਖੇ ਨੇ ਇਹ ਲੋਕ ਤੇ ਕਿੰਨਾ ਕੁ ਸੰਜੀਦਾ ਨੇ ਕਿੰਨੀ ਕੁ ਵਿਉਂਤਵੰਦੀ ਨਾਲ ਕੰਮ ਕਰਦੇ ਨੇ ਤੇ ਅੱਗੇ ਵੀ ਤੁਹਾਨੂੰ ਤੁਸੀਂ ਦਿਖਾਉਨੇ ਆ ਜਾਂ ਕਿ ਲੋਕਾਂ ਨਾਲ ਗਲਤ ਕਰਦੇ ਆ ਕਿ ਇਸ ਰੋਡ ਦੇ ਕੀ ਹਾਲਾਤ ਨੇ ਇਸ ਰੋਡ ਦੇ ਵਿੱਚ ਨਿਕਾਸੀ ਦਾ ਕੀ ਪ੍ਰਬੰਧ ਹੈ ਜਿਸ ਤਰ੍ਹਾਂ ਕਿ ਸਿੱਧੂ ਹਸਤਰ ਰੋਡ ਬਣਾਇਆ ਜਾ ਰਿਹਾ ਬਹੁਤ ਲੰਮੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਬਿਲਕੁਲ ਟੁੱਟ ਚੁੱਕਿਆ ਸੀ ਇਸ ਵਿੱਚ ਪਾਈਪਾਂ ਪਾਈਆਂ ਗਈਆਂ ਸੀ ਤੇ ਹੁਣ ਇਸ ਨੂੰ ਬਣਾਇਆ ਜਾ ਰਿਹਾ ਇਸ ਉੱਪਰ ਇੰਟਰਲੌਕ ਟੈਲਾਂ ਲਗਾਈਆਂ ਜਾ ਰਹੀਆਂ ਨੇ ਪਰੰਤੂ ਜੋ ਇੰਟਰਲੌਕ ਟੈਲਾਂ ਲਗਾਈਆਂ ਜਾ ਰਹੀਆਂ ਨੇ ਇਹਨਾਂ ਦੇ ਲਗਾਉਣ ਦੇ ਨਾਲ ਜੋ ਪਾਣੀ ਦੀ ਨਿਕਾਸੀ ਹੈ ਤੁਸੀਂ ਇਸ ਸਾਈਡ ਦੇਖ ਸਕਦੇ ਹੋ ਕਿ ਸਾਡੇ ਜੋ ਭਰਾ ਨੇ ਇਹਨਾਂ ਦੀ ਮੰਡੀ ਹੈ ਇੱਥੇ ਮੰਡੀ ਲਗਾਉਂਦੇ ਨੇ ਇਹ ਨੀਵੀ ਹੋ ਚੁੱਕੀ ਹੈ ਤੇ ਇਹ ਬਿਲਕੁਲ ਉੱਚਾ ਹੋ ਚੁੱਕਿਆ ਤੇ ਮੀਂਹ ਪੈਣ ਤੋਂ ਬਾਅਦ ਬਿਲਕੁਲ ਇੱਥੇ ਪਾਣੀ ਭਰ ਜਾਵੇਗਾ ਦੂਸਰੇ ਪਾਸੇ ਇੱਕ ਨਾਲਾ ਜੋ ਇਸ ਪਾਣੀ ਨੂੰ ਖਿੱਚਦਾ ਸੀ ਤੇ ਹੁਣ ਸਾਡੇ ਨਾਲ ਕੁਝ ਦੁਕਾਨਦਾਰ ਭਰਾ ਸਾਡੇ ਨਾਲ ਖੜੇ ਨੇ ਉਹਨਾਂ ਦੀ ਮੰਗ ਹੈ ਵੀ ਇਹ ਸੜਕ ਤਾਂ ਬਣਾਤੀ ਇੱਥੇ ਪਾਣੀ ਦੀ ਨਿਕਾਸੀ ਦਾ ਪ੍ਰਬੰਧਤਾ ਕੀਤਾ ਜਾਵੇ ਹਾਂਜੀ ਭਰਾ ਜੀ ਕਿ ਨਾਲ ਜੀ ਤੁਹਾਡਾ ਮੇਰਾ ਨਾਮ ਸ਼ੀਸ਼ਪਾਲਾ ਸਰ ਹਾਂਜੀ ਸਾਡੀਆਂ ਦੁਕਾਨਾਂ ਦੇ ਮੂਹਰੇ ਪਾਣੀ ਭਰ ਜਾਂਦਾ ਜੀ ਬਹੁਤ ਹਾਂਜੀ ਹੁਣ ਜਿਵੇਂ ਆ ਉੱਚੇ ਹੋ ਗਏ ਜੀ ਇਹ ਫੇਰ ਨਿਕਲਣਾ ਨਹੀਂ ਬਿਲਕੁਲ ਵੀ ਜੀ ਪਹਿਲੇ ਨਿਕਲ ਜਾਂਦਾ ਸੀਗਾ ਹੁਣ ਇਹ ਮੜ ਮੋਟਾ ਵੀ ਇੱਥੇ ਕੋਈ ਆਇਆ ਜਾ ਸਿਸਟਮ ਬਣਾਵੇ ਪਾਈਪ ਉਪਾરણ ਜੇ ਤਾਂ ਸਾਡੀ ਦੁਕਾਨਾਂ ਦੇ ਮੋਲੇ ਪਾਣੀ ਨਿਕਲਿਆ ਕਰੂਗਾ ਤੇ ਪਾਣੀ ਤਾਂ ਆਖਰ ਜਿਹੜਾ ਨਾਲ ਲੱਗਦਾ ਨਾਲਾ ਨਾਲੇ ਜੀ ਨਿਕਲੂਗਾ ਨਾ ਹਾਂਜੀ ਹਾਂਜੀ ਗਟਰ ਤੇ ਪਵਾ ਦੇ ਸਰ ਪਾਈਪ ਕੋਈ ਕਰ ਨੂੰ ਕੋਈ ਪਾਈਪ ਨਾਲੇ ਜੀ ਪਾਈ ਜਾਵੇ ਹਾਂਜੀ ਇਸ ਇਸ ਜਗ੍ਹਾ ਦਾ ਪਾਣੀ ਆ ਜਾਂ ਇਸ ਰੋਡ ਦਾ ਪਾਣੀ ਆ ਉਹ ਨਾਲੇ ਜੀ ਪਵੇ ਹਾਂਜੀ ਹਾਂਜੀ ਤੇ ਤੁਹਾਡਾ ਵਿਚਾਰ ਰਹੂਗਾ ਹਾਂਜੀ ਤੇ ਤੁਹਾਡੀ ਦੁਕਾਨਦਾਰੀ ਬਿਲਕੁਲ ਹੀ ਖਤਮ ਹੋ ਜੂ ਹਾਂਜੀ ਹਾਂਜੀ ਪਾਣੀ ਭਰ ਜਾਂਦਾ ਜੀ ਪੂਰਾ ਲੱਗਦਾ ਕਿ ਇਹ ਬਿਨਾਂ ਕਿਸੇ ਪਲਾਨਿੰਗ ਤੋਂ ਕੰਮ ਕਰ ਰਹੀ ਹੈ ਨਗਰ ਕੌਂਸਲ ਨਹੀਂ ਇਦਾਂ ਤਾਂ ਨਹੀਂ ਹੈ ਜੇ ਆਪਾਂ ਕਹਾਂਗੇ ਤਾਂ ਹੀ ਕਰਨਗੇ ਜੀ ਸਾਰੋਂ ਤੁਸੀਂ ਕੋਈ ਡਿਮਾਂਡ ਰੱਖੀ ਹੈ ਵੀ ਸਾਡੇ ਪਾਣੀ ਦੇ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ ਨਹੀਂ ਹਜੇ ਤਾਂ ਕੋਈ ਗੱਲਬਾਤ ਕਰੀ ਨਹੀਂ ਸੀ ਕਿ ਸਾਰਾ ਸੇ ਤਾਂ ਹੁਣ ਦੇਖਿਆ ਹੈਗਾ ਮਤਲਬ ਹੁਣ ਅਸੀਂ ਡਿਮਾਂਡ ਰੱਖਦੇ ਆ ਵੀ ਸਾਡੇ ਪਾਣੀ ਦਾ ਨਿਕਾਸੀ ਦਾ ਹੱਲ ਕਰੇ ਜੋ ਪਾਣੀ ਵਿਕਾਸ ਸਰਕਾਰ ਠੀਕ ਹੈ ਅਜੀਬੀ ਜੀ ਕਿਹਨਾਂ ਜੀ ਤੁਹਾਡਾ ਮੇਰਾ ਨਾਮ ਯਾਸਰ ਆ ਜੀ ਅਜੀਬ ਜਾਸਰ ਜੀ ਹਾਂ ਜੀ ਇਹ ਸੜਕ ਬਣਾਈ ਜਾ ਰਹੀ ਹੈ ਬੜੀ ਖੁਸ਼ੀ ਦੀ ਗੱਲ ਹੈ ਹਾਂਜੀ ਹਾਂਜੀ ਲੋਕਾਂ ਨੂੰ ਸਹੂਲਤ ਮਿਲੇਗੀ ਕਿਉਂਕਿ ਲੋਕੜ ਕੇ ਸੱਤਾਂ ਕਾਂਦੇ ਛੇਤਾਂ ਜੀ ਪਰ ਤੁਸੀਂ ਇਸ ਵਿੱਚ ਕੋਈ ਨਿਕਾਸੀ ਦੇ ਉਹਨਾਂ ਦੇ ਰੱਖਿਆ ਗਿਆ ਪਾਣੀ ਦਾ ਜੋ ਨਿਕਾਸੀ ਕੀ ਕਹੂੰ ਕਿ ਇਸ ਬਾਰੇ ਸਰ ਦੇਖੋ ਨਿਕਾਸੀ ਦਾ ਪ੍ਰਬੰਧ ਤਾਂ ਜ਼ਰੂਰੀ ਆ ਜੂਗੀ ਪਾਣੀ ਨਾਲ ਤਾਂ ਵੈਸੇ ਹੀ ਦਰਾਹਾ ਪੂਰਾ ਜੂਝ ਰਿਹਾ ਵਾ ਹਰ ਇੱਕ ਗਲੀ ਮੋਹੱਲੇ ਦੇ ਵਿੱਚ ਰੋਡ ਤੇ ਜਿੱਥੇ ਦੇਖੋ ਪਾਣੀ ਹੁੰਦਾ ਵਾ ਚਲੋ ਆਪਾਂ ਕਿਸੇ ਨੂੰ ਕੰਪਲੇਨਟ ਨਹੀਂ ਕਰਦੇ ਬਸ ਇੰਨਾ ਕਾ ਵੀ ਜਿਹੜਾ ਰਸਤਾ ਤੁਸੀਂ ਇਹ ਬਣਾ ਰਹੇ ਹੋ ਇਹਦੇ ਵਿੱਚ ਇਹ ਆ ਵੀ ਪਾਣੀ ਦਾ ਨਿਕਾਸੀ ਜੇ ਨਾਲ ਹੋ ਜਾਂਦੀ ਹੈ ਨਾ ਤਾਂ ਰੋਡ ਬਿਲਕੁਲ ਸਾਫ਼ ਸੁਥਰੀ ਵੀ ਰਹੇਗੀ ਮੀਂਹ ਪੈਂਦੇ ਨੇ ਕਈ ਵਾਰ ਇੰਨਾ ਪਾਣੀ ਮੀਂਹ ਪੈ ਜਾਂਦਾ ਵੀ ਹੜ੍ਹ ਵੀ ਆ ਸਕਦਾ ਉਹ ਵੀ ਹੋ ਜਾਂਦਾ ਵਾ ਪਾਣੀ ਇੰਨਾ ਜ਼ਿਆਦਾ ਹੋ ਜਾਂਦਾ ਵੀ ਜੇ ਉਹਦੀ ਨਿਕਾਸੀ ਨਹੀਂ ਹੋਏਗੀ ਤਾਂ ਕਈ ਕਿਹ ਦੇ ਦਿਨ ਹਫ਼ਤਾ ਹਫ਼ਤਾ 10-10 ਦਿਨ ਵੀ ਖੜਾ ਰਹਿੰਦਾ ਪਾਣੀ ਉਹ ਲੋਕਾਂ ਨੂੰ ਤਾਂ ਪਰੇਸ਼ਾਨੀ ਦੁਬਾਰਾ ਫੇਰ ਆਉਣੀ ਆ ਰੋਡ ਦੁਬਾਰਾ ਵੀ ਟੁੱਟ ਸਕਦੀ ਆ ਉਹ ਤਾਂ ਦੁਬਾਰਾ ਫੇਰ ਉੱਥੇ ਗੱਲ ਚੱਲੀ ਜਾਂਦੀ ਆ ਠੀਕ ਹੈ ਜੀ ਬਸ ਨਾਲ ਨਾਲਾ ਬਣਿਆ ਹੋਇਆ ਨਾਲੇ ਅਸੀਂ ਸਫਾਈ ਕਰਾ ਕੇ ਅਗਰੇ ਵਿੱਚ ਉਹਦੇ ਵਿੱਚ ਪਾਈਪਾਂ ਪਾ ਕੇ ਨਿਕਾਸੀ ਕਰ ਦਿੱਤੀਆਂ ਵੀ ਕਿਵੇਂ ਰਹੇਗਾ ਹਾਂਜੀ ਸਰ ਬਹੁਤ ਵਧੀਆ ਗੱਲ ਆ ਨਾਲਾ ਬਣਾਈ ਇਸ ਕਰਕੇ ਸੀਗਾ ਵੀ ਉਹਦੇ ਵਿੱਚ ਪਾਣੀ ਦੀ ਨਿਕਾਸੀ ਕੀਤੀ ਜਾਵੇ ਪਰ ਚਲੋ ਕਿਸੇ ਵਜ੍ਹਾ ਕਰਕੇ ਕੋਈ ਗੱਲ ਇਦਾਂ ਦੀ ਹੋਈ ਆ ਵੀ ਨਾਲਾ ਬਲੌਕ ਹੋ ਗਿਆ ਜਾਂ ਸਫਾਈ ਨਹੀਂ ਹੋਈ ਜਾਂ ਕੁਝ ਬਲੌਕ ਲੋਕਾਂ ਨੇ ਕਰਤਾ ਤੇ ਕਈ ਲੋਕਾਂ ਨੇ ਵੱਡੇ ਵੱਡੇ ਤੁਸੀਂ ਦੇਖ ਸਕਦੇ ਹੋ ਕਿ ਆ ਸਾਹਮਣੇਆਂ ਦੁਕਾਨਾਂ ਦੇ ਵੱਡ ਵੱਡੀਆਂ ਤੇ ਇਹਨਾਂ ਨਕਾਨਾਂ ਵਾਲਿਆਂ ਦੇ ਵੱਡੇ ਵੱਡੇ ਤੇ ਥੇੜੀਆਂ ਬਣਾ ਲੀਆਂ ਲੱਗਦਾ ਇਹ ਨਹੀਂਗਾ ਵੀ ਇੱਥੋਂ ਪਾਣੀ ਮਿੱਠੋ ਸਕਦਾ ਇਹਦੇੋਂ ਤੇ ਕੀ ਕਹੋਗੇ ਨਗਰ ਕੌਂਸਲ ਦੇ ਨੇ ਤੇ ਕਾਰਵਾਈ ਕਿਉਂ ਨਹੀਂ ਕਰ ਰਹੇ ਦੇਖੋ ਸਰ ਹੁਣੇ ਤਾਂ ਨਗਰ ਕੌਂਸਲ ਦੇ ਸਾਰੇ ਉਹਨਾਂ ਨੂੰ ਚਾਹੀਦਾ ਵਾ ਵੀ ਥੋੜੀ ਜੀ ਦਿਖਾਉਣ ਆਪਣਾ ਪਾਵਰ ਸ਼ਕਤੀ ਦਿਖਾਉਣ ਥੋੜੀ ਜੀ ਥੋੜੀ ਜੀ ਸਹ ਚਲੋ ਸ਼ਹਿਰ ਵਾਸੀਆਂ ਦੀ ਵੀ ਆਪਣੀ ਉਹ ਹੁੰਦੀ ਆ ਸ਼ਹਿਰ ਵਾਸੀ ਆਪਣੇ ਹੁੰਦੇ ਨੇ ਸਾਰੇ ਆਪਣੇ ਆ ਕੰਮਕਾਰ ਸਾਰਿਆਂ ਨੇ ਕਰਨਾ ਵਾ ਤੇ ਜੋ ਬਾਕੀ ਥੋੜੀ ਰਿਕਵੈਸਟ ਹੀ ਆ ਸ਼ਹਿਰ ਵਾਸੀ ਇਹ ਦੋ ਚਾ ਦੁਕਾਨਾਂ ਵਾਲੇ ਹੀ ਨਹੀਂ ਹੈਗੇ ਬਹੁਤ ਵੱਡਾ ਸ਼ਹਿਰ ਆ ਕਿੱਡਾ-ਕਿੱਡਾ ਪਿੱਛੇ ਮਾਰੇ ਨੇ ਉਹ ਮੱਧਿਆਂ ਦੇ ਵਿੱਚ ਪਾਣੀ ਛੜਦਾ ਇਸ ਤਰ੍ਹਾਂ ਕੱਢਦਾ ਕਿਉਂਕਿ ਨਾਲਾ ਬੰਦ ਕਰਤਾ ਇੱਟਾਂ ਲਾਈਆਂ ਦੇਖੀਆਂ ਨੇ ਜੀ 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 ਬਸ ਇਹਨਾਂ ਲੋਕਾਂ ਨੂੰ ਕਿਉਂ ਫੇਵਰਿਟ ਕੀਤਾ ਜਾ ਰਿਹਾ ਨਗਰ ਕੌਂਸਲ ਇਹਨਾਂ ਲੋਕਾਂ ਦਾ ਕਿੰਨਾ ਇਹਨਾਂ ਚੱਲ ਕਿਉਂ ਰੱਖ ਰਹੀ ਆ ਦੇਖੋ ਜੀ ਇਹਦੇ ਵਿੱਚ ਤਾਂ ਉਹਨਾਂ ਨੂੰ ਉਹਨਾਂ ਨੂੰ ਆਪਾਂ ਕੀ ਕਹਿ ਸਕਦੇ ਆ ਉਹ ਆਪਣੇ ਸੀਨੀਅਰ ਨੇ ਇਸ ਰਾਹੇ ਦੇ ਇੱਕ ਤਰ੍ਹਾਂ ਦੇ ਉਹ ਆਪਣਾ ਕਰਮਚਾਰੀ ਨੇ ਸਾਰੇ ਬਾਕੀ ਅਸਤਾ ਰਿਕਵੈਸਟ ਹੀ ਕਰ ਸਕਦੇ ਆ ਜੀ ਵੀ ਸਾਡਾ ਥੋੜਾ ਹਿਲਾ ਕੀਤਾ ਜਾਵੇ ਚਲੋ ਰੋਡ ਉਹਨਾਂ ਨੇ ਬਣਾਤੀ ਆ ਬਹੁਤ ਵਧੀਆ ਗੱਲ ਆ ਜੀ ਅਸੀਂ ਧੰਨਵਾਦ ਕਰਦੇ ਆ ਉਹਨਾਂ ਦਾ ਐਮਸੀ ਸਾਹਿਬ ਦਾ ਸਾਡੇ ਪ੍ਰਧਾਨ ਸਾਹਿਬ ਦਾ ਸਾਰਿਆਂ ਦਾ ਪਰ ਸਾਡੀ ਛੋਟੀ ਜਿਹੀ ਇੱਕ ਰਿਕਵੈਸਟ ਹੀ ਆ ਵੀ ਜੇ ਪਾਣੀ ਦੀ ਨਿਕਾਸੀ ਨਾਲ ਕੀਤੀ ਜਾਂਦੀ ਆ ਤਾਂ ਇਹੀ ਆ ਵੀ ਰੋਡ ਵੀ ਸਾਫ਼ ਸੁਥਰੀ ਨਾਲ ਰਹੇਗੀ ਨਾਲੇ ਪਾਣੀ ਦੀ ਨਿਕਾਸੀ ਦਾ ਨਾਲ ਸੋਨੇ ਤੇ ਸਵਾਗੇ ਵਾਲੀ ਗੱਲ ਆ ਜੀ ਜੇ ਦੋਨੇ ਕੰਮ ਹੁਣ ਕੰਮ ਸ਼ੁਰੂ ਹੋਇਆ ਤਾਂ ਹੈਗਾ ਹੀ ਆ ਜੀ ਨਾਲ ਜੇ ਦੂਜਾ ਕੰਮ ਵੀ ਨਾਲ ਹੋ ਜਾਂਦਾ ਵਾ ਤਾਂ ਫਿਰ ਹੋਰ ਵਧੀਆ ਗੱਲ ਆ ਇਹਦੇ ਨਾਲ ਇਹ ਆ ਵੀ ਸ਼ਹਿਰ ਆਪਣਾ ਸਾਫ਼ ਸੁਥਰਾ ਰਹੂਗਾ ਜੀ ਨਾਰਾ ਇਹ ਹੀ ਆ ਵੀ ਸਾਫ਼ ਸੁਥਰਾ ਦਰਾ ਰਹੇ ਬਸ ਬਹੁਤ ਵਧੀਆ ਜੀ ਬਹੁਤ ਜੀ ਸ਼ੁਕਰੀਆ ਸੋ ਸਾਡੇ ਕੁਝ ਦੁਕਾਨਦਾਰ ਭਰਾ ਨੇ ਜਿਨ੍ਹਾਂ ਨੇ ਕਿਹਾ ਕਿ ਇਹ ਰੋਡ ਬਣ ਰਿਹਾ ਰੋਡ ਨੀਵੀਂ ਜਗ੍ਹਾ ਉੱਤੇ ਰੋਡ ਬਣ ਰਿਹਾ ਤੇ ਇਸ ਰੋਡ ਦੇ ਉੱਪਰ ਇੰਟਰਲੌਕ ਟੈਲਾਂ ਲੱਗ ਰਹੀਆਂ ਨੇ ਸਾਡੇ ਆ ਮਜ਼ਦੂਰ ਭਾਈ ਬੈਠੇ ਨੇ ਲਗਾ ਰਹੇ ਨੇ ਨਾਲ ਵੀ ਗੱਲ ਕੀਤੀ ਆ ਤੇ ਬੜੀ ਮਿਹਨਤ ਨਾਲ ਲਗਾ ਰਹੇ ਨੇ ਪਰੰਤੂ ਇਹ ਉੱਚਾ ਹੋਣ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਜਿੱਥੇ ਮੰਡੀ ਬਣੀ ਹੋਈ ਆ ਇਹ ਨੀਵੀਂ ਹੋ ਜਾਊਗੀ ਤੇ ਇਸ ਦਾ ਕਿਸੇ ਪਾਸੇ ਵੀ ਪਾਣੀ ਦਾ ਨਿਕਾਸ ਨਹੀਂ ਹੋਣਾ ਇੱਥੇ ਪਾਣੀ ਵਰਜੂ ਚਿੱਕੜ ਬਣ ਜੂਗਾ ਤੇ ਇਹਨਾਂ ਦੀ ਦੁਕਾਨਦਾਰੀ ਬਿਲਕੁਲ ਠੱਪ ਹੋ ਜੂਗੀ ਇਹਨਾਂ ਦੀ ਮੰਗ ਹੈ ਕਿ ਇੱਥੋਂ ਕੋਈ ਹੋਬੀ ਇੱਥੋਂ ਕੋਈ ਹੋਦੀ ਬਣਾ ਕੇ ਪੈ ਪਾ ਕੇ ਜੋ ਸਾਹਮਣੇ ਨਾਲਾ ਜੋ ਕਿ ਬੰਦ ਕਰ ਚੁੱਕ ਬੰਦ ਹੋ ਚੁੱਕਿਆ ਲੋਕ ਬੰਦ ਕਰ ਚੁੱਕੇ ਨੇ ਉਸ ਨਾਲੇ ਇਹਨੂੰ ਖੋਦਿਆ ਜਾਵੇ ਉਸ ਨਾਲੇ ਵਿੱਚ ਪਾਣੀ ਦੀ ਨਿਕਾਸੀ ਕੀਤੀ ਜਾਵੇ ਤਾਂ ਬਹੁਤ ਵਧੀਆ ਕੰਮ ਹੋ ਜਾਵੇਗਾ ਸੋਨੇ ਤੇ ਸਹਾਗਾ ਹੋ ਜਾਵੇਗਾ ਪਰੰਤੂ ਨਗਰ ਕਾਉਂਸਲ ਹੈ ਜੋ ਇਹ ਕੁਝ ਕਦਕਾਨਦਾਰਾਂ ਨੂੰ ਵਿਚਾਰ ਰਹੀ ਹੈ ਤੇ ਜਿਸ ਦੂਸਰੇ ਪਾਸੇ ਜੋ ਕਿੱਡੇ ਕਿੰਨੇ ਮਹੱਲੇ ਨੇ ਜਿਨ੍ਹਾਂ ਦਾ ਪਾਣੀ ਇਸ ਨਾਲੇ ਵਿੱਚ ਪੈਂਦਾ ਉਸ ਉਹ ਲੋਕ ਉਹਨਾਂ ਦੀਆਂ ਗਲੀਆਂ ਵਿੱਚ ਪਾਣੀ ਭਰ ਜਾਂਦਾ ਬੱਚਿਆਂ ਨੂੰ ਤਕਲੀਫ ਆਉਂਦੀ ਹੈ ਤੇ ਜੋ ਲੋਕ ਨੇ ਉਹ ਤਕਲੀਫ ਦਾ ਮੁਕਾਬਲਾ ਤਕਲੀਫਾਂ ਦਾ ਸਾਹਮਣਾ ਕਰਦੇ ਨੇ ਦੇ ਥੋੜੇ ਜਿਹੇ ਲੋਕਾਂ ਦੇ ਇਹਨਾਂ ਉੱਚੇ ਉੱਚੇ ਥੜਿਆਂ ਬਣਾਉਣ ਕਰਕੇ ਜਾਂ ਨਾਲਾ ਬੰਦ ਕਰਕੇ ਐਡੀ ਬੜੀ ਤਕਲੀਫ ਦਾ ਲੋਕਾਂ ਸੰਭਾਲਣਾ ਕਰਨਾ ਪੈਂਦਾ ਬਾਕੀ ਇਹ ਰੋਡ ਬਣਾਇਆ ਜਾ ਰਿਹਾ ਸਾਡੇ ਮਜ਼ਦੂਰ ਭਰਾ ਰੋਡ ਬਣਾ ਰਹੇ ਨੇ ਥੋੜਾ ਆਰਾਮ ਫਰਮਾ ਰਹੇ ਨੇ ਬੜੀ ਖੁਸ਼ੀ ਦੀ ਗੱਲ ਹੈ ਬੜੀ ਮਿਹਨਤ ਨਾਲ ਕੰਮ ਕਰ ਰਹੇ ਨੇ ਪਰੰਤੂ ਦੂਸਰੇ ਪਾਸੇ ਦੁਕਾਨਦਾਰਾਂ ਦੀ ਮੰਗ ਹੈ ਕਿ ਇਸ ਰੋਡ ਦੇ ਵਿੱਚੋਂ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ ਸੋ ਮਿਲਦਿਆਂ ਨਵੀਂ ਅਪਡੇਟਸ ਦੇ ਨਾਲ ਮੈਂ ਤੁਹਾਡਾ ਆਪਣਾ ਗਰਦੀਪ ਸਿੰਘ ਸ਼ਾਹਪੁਰ ਅ ਵੀਰ ਜੀ ਕਿੰਨਾ ਤੁਹਾਡਾ ਮੇਰਾ ਨਾਮ ਸੰਤੋਖ ਸਿੰਘ ਹੈ ਦੋ ਸਿੰਘ ਜੀ ਸਿੱਧੂ ਹਸਰ ਰੋਡ ਤੇ ਸੜਕ ਮਾਰ ਰਹੀ ਹੈ ਹਾਂਜੀ ਤੇ ਇਹ ਸਾਹਮਣੇ ਤੁਹਾਡੇ ਬੈਕ ਸਾਈਡ ਤੇ ਫੁੱਟ ਫੁੱਟਪਾਥ ਹੈ ਲੋਕਾਂ ਤੁਰਨ ਵਾਸਤੇ ਹਾਂਜੀ ਇੱਥੇ ਰੀੜੀਆਂ ਲਗਾਈਆਂ ਗਈਆਂ ਨੇ ਰੀੜੀਆਂ ਲੰਗੀਆਂ ਤੁਸ ਜ ਆ ਜਾ ਸਕਦੀਆਂ ਨੇ ਨਹੀਂ ਨਹੀਂ ਇਹ ਬਿਲਕੁਲ ਗਲਤ ਹੈ ਹੂੰ ਜਿਆਦਾ ਹੁਣ ਤਾਂ ਇਹ ਵੀ ਬੰਨ ਰਹੀ ਹੈ ਜੀ ਤੁਸੀਂ ਜੇ ਇਹਨੂੰ ਨਾਟਾਓਗੇ ਥੋੜਾ ਜਿਹਾ ਹੋਰ ਅੱਗੇ ਵੀ ਜਾ ਸਕਦਿੰਦੇ ਅੱਗੇ ਵੀ ਜਾਣਗੇ ਇਹ ਜਾਮ ਬਹੁਤ ਭਾਰੀ ਲੱਗ ਜਾਂਦਾ ਇੱਧਰ ਨੂੰ ਟ੍ਰੈਫਿਕ ਖਰਾਬ ਕਰਦੀ ਆ ਹੂੰ ਜੇ ਹੁਣ ਨਾ ਰੋਕਿਆ ਗਿਆ ਗਾਂ-ਗਾ ਟੰਗ ਹੋਣਾ ਕਿਉਂਕਿ ਬੀਬਾਏ ਬਣ ਰਹੀ ਆ ਹੂੰ ਗਾਂ-ਗਾ ਹੋਰ ਕੋਹ ਤੇ ਕੁਲਚੇ ਰੜੀ ਲੱਗਦੀ ਆ ਜੀ ਹੂੰ ਹਟੇ ਹੋਏ ਨੇ ਚੰਗੇ ਭਲੇ ਹੂੰ ਉਹਨਾਂ ਅਗਲੇ ਆਨੇ ਬਾਅਦ ਫੇਰ ਟਕਾਣਾ ਉਰੇ ਬਣਾ ਲੈਣਾ ਵੀ ਨਗਰ ਕਾਉਂਸਲ ਹੁਣ ਸ਼ਕਤੀਆਂ ਧੋਕੇ ਇਹਨਾਂ ਨੂੰ ਵੀ ਹੁਣ ਤੁਸੀਂ ਜਿਹੜੀ ਨਹੀਂ ਲਾਉਣੀ ਇੱਥੇ ਫੁੱਟਪਾਥ ਦਾ ਖਾਸ ਤੌਰ ਤੇ ਲਾਉਣੀ ਤੇ ਨਾ ਹੀ ਪਿੱਛੇ ਲਾਉਣੀ ਆ ਹਾਂਜੀ ਹਾਂਜੀ ਇੱਕ ਉਧਰ ਪੱਲੇ ਸਾਈਡ ਤੇ ਨਾਲਾ ਬਣਿਆ ਹੋਇਆ ਹਾਂਜੀ ਉਹ ਨਾਲਾ ਲੋਕਾਂ ਨੇ ਥੀੜੀਆਂ ਕਰਕੇ ਬੰਦ ਕਰਤਾ ਤੇ ਹੁਣੇ ਸੜਕ ਤਾਂ ਬਣਾਤੀ ਇਹਨਾਂ ਨੇ ਇਹ ਕਿਸੇ ਪਾਸੇ ਪਾਣੀ ਨਿਕਾਸ ਨਹੀਂ ਹੋਣਾ ਭਾਜੀ ਉੱਧਰ ਦੇਖੋ ਇਹ ਇਹ ਸਿਰਫ ਰੇੜੀਆਂ ਦਾ ਕੰਮ ਨਹੀਂ ਹੈਗਾ ਉੱਧਰ ਦੁਕਾਨਾਂ ਦਾ ਵੀ ਦੇਖੋ ਹਾਂ ਬਿਲਕੁਲ ਬਿਲਕੁਲ ਉਹਨਾਂ ਨੇ ਸਭ ਨੇ ਕਬਜ਼ਾ ਕੀਤਾ ਹੋਇਆ ਹੈ ਨਹੀਂ ਕਹਿੰਦੇ ਵੀ ਰੇੜੀਆਂ ਨੇ ਰੇੜੀਆਂ ਨਾਲ ਕੋਈ ਨਹੀਂ ਤਾਂ ਮੰਤ ਕਰਦੇ ਆ ਦੁਕਾਨ ਦੁਕਾਨਾਂ ਪੱਕੀਆਂ ਨੇ ਰੇੜੀਆਂ ਵਾਲਾ ਤਾਂ ਕੰਮ ਕੱਚਾ ਇਹਨਾਂ ਨੇ ਨਜਾਇਜ਼ ਕਬਜ਼ੇ ਕਰ ਲਏ ਇਹਨਾਂ ਦਾ ਕੀ ਤੇ ਥੱਲੇੋਂ ਬੰਦ ਹਾਂ ਇਹਦੇ ਬੰਦੇ ਕਿੱਥੇ ਦੇਖਦਾ ਇਹਦਾ ਹੱਲ ਕੀ ਹੈ ਮਤਲਬ ਅਸੀਂ ਬਸ ਇਹ ਕਮੇਟੀ ਵਾਲੇ ਆਉਣ ਕਮੇਟੀ ਵਾਲੇ ਸਮਝਾਉਣੇ ਨਾਲ ਚੱਕ ਕੇ ਕਰਨਾ ਅੰਦਰ ਨਹੀਂ ਕਮੇਟੀ ਨਹੀਂ ਕਰ ਰਹੀ ਲੱਗਦਾ ਹੈ ਕਿ ਕਮੇਟੀ ਦੀ ਚੁੰਝ ਹਰੀ ਹੋ ਰਹੀ ਹੈ ਵੀ ਤਾਂ ਹੀ ਨਹੀਂ ਕੰਮ ਕਰ ਰਹੀ ਹੈ ਸਰ ਤਾਂ ਹੀ ਹੋ ਰਿਹਾ ਕਮੇਟੀ ਚੁੰਝੋਰੀ ਏਰੀਆ ਹਾਂ ਜੀ ਇਸ ਕਰਕੇ ਇਹਨਾਂ ਨੂੰ ਕੰਮ ਨਹੀਂ ਕਰ ਰਹੀ ਹੈਗੀ ਹਾਂ ਜੀ ਸਰ ਆਮ ਲੋਕਾਂ ਦੇ ਢੀੜੀਆਂ ਦਾ ਟੱਕ ਦਿੰਦੀ ਐ ਤੋਂ ਪਰ ਤੂੰ ਜਿਹੜੀਆਂ ਬੜੀਆਂ ਬੜੀਆਂ ਥੇੜੀਆਂ ਬਣੀਆਂ ਹੋਈਆਂ ਨੇ ਉਹਨਾਂ ਦੇ ਕੋਈ ਕਾਰਵਾਈ ਨਹੀਂ ਕਰਦੀ ਹੈ ਹਾਂ ਜੀ ਹਾਂ ਜੀ ਹਾਂ ਜੀ ਹੁਣ ਦੇਖੋ ਤੁਸੀਂ ਬਾਈਕ ਕਿੱਥੇ ਲੱਗੀ ਹੋਜੀ ਉਧਰ ਦੇਖੋ ਬਾਈ ਜਾਂ ਕੋਈ ਵੀ ਸਮਾਨ ਬਾਹਰ ਹਾਂ ਅੰਦਰ ਹੋਵੇ ਪਬਲਿਕ ਨੂੰ ਵੀ ਸਹੀ ਹੋਣਾ ਬਿਲਕੁਲ ਬਿਲਕੁਲ ਠੀਕ ਹੈ ਬਾਹਰ ਦਾ ਪਰੇਸ਼ਾਨੀ ਦੀ ਪਰੇਸ਼ਾਨੀ ਆ ਹੁਣ ਤੱਕ ਵੀ ਬਣ ਰਹੀ ਆ ਉੱਥੇ ਕੋਲਚੇ ਆਲਾ ਹੁਣ ਰੱਬ ਜਾਣੇ ਕੀ ਪਤਾ ਕਿੱਥੇ ਚਲੇ ਗਿਆ ਜੀ ਉਹ ਬਾਅਦ ਚ ਆਖਰ ਨੂੰ ਜਦ ਬਣ ਗਈ ਜੀ ਉੱਥੇ ਦੁਬਾਰਾ ਫੇਰ ਆਊਗਾ ਉਹ ਹੂੰ ਜਿੱਤੇ ਹੁਣ ਟਾਈਮ ਟਪਾ ਰਿਹਾ ਜੀ ਬਾਅਦ ਚ ਕੀ ਪਤਾ ਬਾਅਦ ਚ ਨਾ ਆਊਗਾ ਜਰੂਰ ਹੋਣਾ ਠੀਕ ਹੈ ਇੱਥੇ ਭਾਜੀ ਇਹੀ ਹਾਲ ਹੈ ਠੀਕ ਹੈ ਹਾਂਜੀ ਸਭ ਮਿਲਿਪੁਕਤਾ ਜੀ ਸਭ ਗੋਲਮਾਲ ਆ ਹਾਂਜੀ ਠੀਕ ਹੈ ਠੀਕ ਹੈ